ਪੀਜ਼ਾ ਮਸ਼ੀਨ ਆ ਜੀ ਆਪਣੀ, ਓਵਨ। ਇਹ ਆਪਣਾ ਜਿਹੜਾ ਸਟਾਰਟਿੰਗ ਪੀਜ਼ਾ ਸੱਠ ਰੁਪਏ ਵਾਲਾ ਜੀ, ਸਿੰਗਲ ਟੌਪਿੰਗ ਸੱਠ ਰੁਪਏ ਵਾਲਾ, ਇਹ ਪੀਜ਼ਾ ਰੈਡੀ ਹੋ ਗਿਆ ਜੀ ਆਪਣਾ। ਇਹ ਵੀਰੇ ਆਪਣਾ ਜਿਹੜਾ ਸੱਠ ਵਾਲਾ ਪੀਜ਼ਾ ਜੀ, ਇਹ ਚੀਜ਼ ਤੁਸੀਂ ਦੇਖੋ, ਇਹਦਾ ਬੇਸ ਵੀ ਅਸੀਂ ਆਪ ਖੁਦ ਤਿਆਰ ਕਰਦੇ ਹਾਂ ਵੀਰੇ। ਤੇ ਇਹਦੀ ਤੁਸੀਂ ਇਹ ਚੀਜ਼ ਦੇਖੋ, ਚੈੱਕ ਕਰੋ ਵੀ ਇਹਦੇ 'ਚ ਚੀਜ਼ ਵੀ ਵੀ ਰੈਗੂਲਰ ਰੇਟ ਵਾਲੀ ਹੈ ਜੀ। ਸਿੰਗਲ ਟੌਪਿੰਗ ਦੇ ਵਿੱਚ ਵੀ ਸੱਠ ਰੁਪਏ ਦੇ ਵਿੱਚ ਵੀ ਚੀਜ਼ ਅਸੀਂ ਰੈਗੂਲਰ ਰੇਟ ਵਾਲੀ ਦੇ ਰਹੇ ਹਾਂ। ਤੇ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ ਜੀ। ਵੀ ਜਿਹੜੀ ਕੁਆਲਿਟੀ ਆਪਾਂ ਰੈਗੂਲਰ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ ਕਸਟਮਰ ਨੂੰ, ਉਹੀ ਆਪਾਂ ਆਫਰ ਦੇ ਵਿੱਚ ਕੁਆਲਿਟੀ ਦੇ ਰਹੇ ਹਾਂ। ਉਹਦੇ ਵਿੱਚ ਕੋਈ ਚੀਜ਼ ਵਗੈਰਾ ਨਹੀਂ ਘਟਾ ਰਹੇਗੇ ਵੀ ਆਫਰ ਦੇਣ ਕਰਕੇ। ਤੇ ਰੈਗੂਲਰ ਕਸਟਮਰ ਆ ਰਹੇ ਆ, ਉਹਨਾਂ ਵਾਸਤੇ ਦੋ ਆਫਰਸ ਮੈਂ ਕਰ ਦੇ ਰਿਹਾ। ਇੱਕ ਛੇ ਸੌ ਦੇ ਵਿੱਚ ਦੋ ਲਾਰਜ ਪੀਜ਼ੇ, ਇੱਕ ਤਿੰਨ ਸੌ ਨੜਿਨਵੇਂ ਦੇ ਵਿੱਚ ਲਾਰਜ ਪੀਜ਼ਾ, ਫਰਾਈਜ਼, ਚੋਕੋਲਾਵਾ ਤੇ ਸੌਫਟ ਡਰਿੰਕ ਦੇ ਰਹੇ ਹਾਂ। ਐਨੀ ਲਾਰਜ ਪੀਜ਼ਾ ਤਿੰਨ ਸੌ ਦੇ ਵਿੱਚ ਆ, ਸੈਚਰਡੇ ਆਫਰ ਹੈ ਜੀ ਇਹ ਆਪਣੀ। ਲਾਰਜ ਪੀਜ਼ਾ ਉਵੇਂ ਆਪਣਾ ਸਟਾਰਟਿੰਗ ਦੋ ਸੌ ਨੱਬੇ ਤੋਂ ਲੈ ਕੇ ਜੀ ਪੰਜ ਸੌ ਤੱਕ ਜਾਂਦਾ। ਚਾਹੇ ਤੁਸੀਂ ਉਹਦੇ ਵਿੱਚ ਦੋ ਸੌ ਨੱਬੇ ਵਾਲਾ ਕਰਾਓ, ਚਾਹੇ ਤੁਸੀਂ ਪੰਜ ਸੌ ਵਾਲਾ ਕਰਾਓ, ਅਸੀਂ ਤੁਹਾਡੇ ਤੋਂ ਤਿੰਨ ਸੌ ਰੁਪਈਆ ਹੀ ਲੈਣਾ ਜੀ। ਵੀਰੇ, ਇਹ ਸਾਡੇ ਚੀਜ਼ ਕੌਰਨ ਰੋਲ ਤੇ ਸਪਰਿੰਗ ਰੋਲ ਆ ਜੀ। ਇਹਦੀ ਅਸੀਂ ਸ਼ੀਟ ਵੀ ਆਪਾਂ ਤਿਆਰ ਕਰਦੇ ਹਾਂ ਜੀ, ਵੈਜੀਟੇਬਲ ਇਹਦੇ ਵਿੱਚ ਆਪ ਇੱਥੇ ਰੈਡੀ ਕਰਕੇ ਤੇ ਉਹ ਆਪ ਹੀ ਸਪਰਿੰਗ ਰੋਲ ਤੇ ਚੀਜ਼ ਕੌਰਨ ਰੋਲ ਤਿਆਰ ਕਰਦੇ ਹਾਂ ਜੀ। ਬਾਜ਼ਾਰ ਦੇ ਵਿੱਚੋਂ ਇਹ ਰੈਡੀਮੇਡ ਨਹੀਂ ਆਪਾਂ ਲੈਂਦੇ ਗੇ। ਇਹ ਹੁਣ ਹਾਫ ਰੈਡੀ ਹੈ ਜੀ, ਫੁੱਲ ਰੈਡੀ ਕਰਨੇ ਆ ਜੀ ਹਜੇ ਇਹ ਆਪਾਂ। ਇਹਦੇ ਵਿੱਚ ਸਵੀਟ ਕੋਰਨ ਆ, ਟਮਾਟੋ ਆ, ਕੈਪਸਿਕਮ ਆ ਤੇ ਓਨੀਅਨ ਆ ਜੀ। ਇਹ 'ਚ ਚਾਰ ਫਲੇਵਰ ਆ ਜੀ, ਸਵੀਟ ਕੋਰਨ, ਟਮਾਟੋ, ਕੈਪਸਿਕਮ ਤੇ ਓਨੀਅਨ, ਸਿੰਗਲ ਟੌਪਿੰਗ ਦੇ ਵਿੱਚ ਜੀ।
ਕਿੰਨੇ ਰੇਟ ਕਿੰਨੇ ਰੇਟ 'ਚ?
ਇਹ ਸੱਠ ਰੁਪਏ ਦੇ ਵਿੱਚ ਆ ਜੀ। ਤੇ ਸੱਠ ਵਾਲੇ ਪੀਜ਼ੇ 'ਚ ਵੀ ਆਪਾਂ ਕੁਆਂਟੀਟੀ ਸੇਮ ਹੀ ਚੀਜ਼ ਦੀ ਦੇ ਰਹੇ ਹਾਂ ਜੀ। ਮਾਰਕੀਟ ਵਾਂਗੂ ਨਹੀਂ ਆਪਾਂ ਕਰਦੇ ਵੀ ਆਫਰ ਵਾਲਾ ਜਿਹੜਾ ਪੀਜ਼ਾ ਵੀ ਇੱਕ ਸੌ ਅੱਸੀ ਵਾਲੀ ਲਿਕੁਇਡ ਚੀਜ਼ ਲੈ ਲੈ ਕੇ ਨਹੀਂ ਆਪਾਂ ਵਰਤਦੇਗੇ। ਆਪਾਂ ਅਮੂਲ ਦੀ ਪੰਜ ਸੌ ਵੀਹ ਰੁਪਏ ਕਿਲੋ ਵਾਲੀ ਚੀਜ਼ ਹੀ ਵਰਤਦੇ ਹਾਂ। ਕੁਆਲਿਟੀ ਨਹੀਂ ਘਟਾ ਰਹੇ ਆਫਰ ਦੇਣ ਕਰਕੇ, ਕੁਆਲਿਟੀ ਆਪਾਂ ਅਮੂਲ ਦੀ ਚੀਜ਼ ਹੀ ਵਰਤਦੇ ਹਾਂ ਜੀ। ਆਪਾਂ ਨਵਾਂ ਜੀ ਹੁਣ ਚਾਈਨੀਜ਼ ਮੈਨਿਊ ਨਵਾਂ ਸਟਾਰਟ ਕੀਤਾ ਜੀ, ਚਾ ਚਾਂਪ ਸਟਾਰਟ ਕੀਤੀ ਹੈ ਜੀ ਤੇ Manchurian, cheese chilli, noodle, cheese corn roll ਜੀ, ਸਪਰਿੰਗ ਰੋਲ, ਇਹ ਆਪਾਂ ਨਵੇਂ ਸਟਾਰਟ ਕੀਤੇ ਆ ਜੀ। ਆਪਣੇ ਸ਼ੇਕ ਹਰ ਤਰ੍ਹਾਂ ਦੇ ਜੀ ਤੇ ਰਿਫਰੈਸ਼ਰ, ਕੋਲਡ ਡਰਿੰਕ ਵਗੈਰਾ, ਇਹ ਹਰ ਤਰ੍ਹਾਂ ਦੇ ਆਪਣੇ ਕੋਲ ਪਹਿਲਾਂ ਤੋਂ ਹੀ ਅਵੇਲੇਬਲ ਸੀਗੇ ਜੀ। ਬਾਕੀ ਆਪਣੇ ਮੈਨਿਊ ਦੇ ਵਿੱਚ ਬਰਗਰ, ਰੈਪ, ਸੈਂਡਵਿਚ ਤੇ ਪਾਸਤਾ, ਚੋਕੋਲਾਵਾ ਵਗੈਰਾ ਹੋਰ ਸਾਰਾ ਮੈਨਿਊ ਹੀ ਆਪਣੇ ਕੋਲ ਹੈ ਜੀ। ਜਿਹੜੇ ਆਪਣੇ ਰੈਗੂਲਰ ਤੋਂ ਸਟਾਰਟ ਹੋ ਜਾਂਦੇ ਜੀ, ਸਟਾਰਟਿੰਗ ਆਪਣਾ ਮਾਰਗਰੇਟਾ ਪੀਜ਼ਾ ਹੁੰਦਾ ਜੀ, ਉਹਦੇ 'ਤੇ ਇਕੱਲੀ ਚੀਜ਼ ਹੁੰਦੀ ਹੈ ਜੀ। ਉਸ ਤੋਂ ਬਾਅਦ ਜਿੱਦਾਂ ਫਰੈਸ਼ ਪੀਜ਼ਾ ਹੁੰਦਾ ਜੀ, ਫਰੈਸ਼ ਪੀਜ਼ੇ ਦੇ ਉੱਤੇ ਵੈਜੀਟੇਬਲ ਇਕੱਲੇ ਹੁੰਦੇ ਆ ਜੀ, ਓਨੀਅਨ, ਕੋਰਨ, ਕੈਪਸਿਕਮ, ਟਮਾਟੋ ਹੁੰਦੇ ਆ ਜੀ। ਤੇ ਉਸ ਤੋਂ ਬਾਅਦ ਜਿਵੇਂ ਕੋਰਨ ਪੀਜ਼ਾ ਆ ਜਾਂਦਾ ਜੀ, ਫਾਰਮ ਹਾਊਸ ਪੀਜ਼ਾ ਆ ਜਾਂਦਾ ਜੀ, ਪੈਪੇ ਪਨੀਰ ਆ ਜਾਂਦਾ, ਯਮੀ ਪੀਜ਼ਾ ਆ ਜਾਂਦਾ ਜੀ। ਉਸ ਤੋਂ ਬਾਅਦ ਮੈਕਸੀਕਨ ਗ੍ਰੀਨ ਵੇਵ ਆ, ਬਿੰਗੋ ਆ ਜੀ ਤੇ ਪੈਰੀ ਪੈਰੀ ਪਨੀਰ ਪੀਜ਼ਾ ਤੇ ਸਾਡਾ ਜਿਹੜਾ ਸਪੈਸ਼ਲ ਟੇਸਟ ਬਡ ਪੀਜ਼ਾ ਜੀ, ਵੀ ਜਿਹੜਾ ਸਾਡਾ ਸਪੈਸ਼ਲ ਆ ਜੀ।
ਨੱਬੇ ਰੁਪਏ ਤੋਂ ਇਹ ਆਪਣਾ ਰੈਗੂਲਰ ਜਿਹੜਾ ਪੀਜ਼ਾ ਸਟਾਰਟ ਹੁੰਦਾ ਜੀ ਅਤੇ ਦੋ ਸੌ ਤੱਕ ਚਲਿਆ ਜਾਂਦਾ ਜੀ ਜਿਹੜਾ ਰੈਗੂਲਰ ਪੀਜ਼ਾ, ਅਤੇ ਜਿਹੜਾ ਮੀਡੀਅਮ ਪੀਜ਼ਾ ਜੀ ਉਹ ਇੱਕ ਸੌ ਅੱਸੀ ਤੋਂ ਸ਼ੁਰੂ ਹੋ ਕੇ ਜੀ ਸਾਢੇ ਤਿੰਨ ਸੌ ਤੱਕ ਚਲਿਆ ਜਾਂਦਾ ਜੀ। ਜਿਹੜਾ ਲਾਰਜ ਪੀਜ਼ਾ ਜੀ ਉਹ ਦੋ ਸੌ ਨੱਬੇ ਤੋਂ ਸ਼ੁਰੂ ਹੋ ਕੇ ਪੰਜ ਸੌ ਤੱਕ ਚਲਿਆ ਜਾਂਦਾ ਜੀ ਉਹ। ਅਤੇ ਜਿਹੜਾ ਆਪਣਾ ਮਾ ਸਿੰਗਲ ਟੋਪਿੰਗ ਪੀਜ਼ਾ ਉਹ ਆਪਣਾ ਸੱਠ ਰੁਪਏ ਦਾ ਜੀ। ਉਹ ਇਹਦੇ ਸਾਰੇ ਮੈਨਿਊ ਤੋਂ ਅਲੱਗ ਹੈ ਜੀ, ਉਹ ਵੀ ਉਹ ਆਪਣੇ ਛੋਟੇ ਬੱਚਿਆਂ ਵਾਸਤੇ, ਕਿਸੇ ਵੀ ਤਰ੍ਹਾਂ ਦਾ ਜਿਹਨੇ ਸਿੰ ਵੀ ਨਹੀਂ ਜ਼ਿਆਦਾ ਸਪਾਈਸੀ ਖਾਣਾ, ਨੋਰਮਲ ਖਾਣਾ, ਉਹਦੇ ਵਾਸਤੇ ਉਹ ਸਿੰਗਲ ਟੋਪਿੰਗ ਪੀਜ਼ਾ ਜੀ ਆਪਾਂ ਦੇ ਰਹੇ ਹਾਂ। ਅਤੇ ਬਾਕੀ ਆਪਣੇ ਕੋਲ ਮੈਨਿਊ ਸਾਰਾ ਹੈ ਜੀ ਆਲ ਓਵਰ, ਤੁਸੀਂ ਇੱਕ ਵਾਰ ਆ ਕੇ ਟਰਾਈ ਕਰੋ ਅਤੇ ਔਫਰਾਂ ਜ਼ਰੂਰ ਤੁਸੀਂ ਨਵੇਂ ਸਾਲ ਦੀਆਂ ਲਓ ਸਾਡੇ ਤੋਂ। ਅਤੇ ਬਸ ਐਂਡ 'ਤੇ ਇਹੀ ਕਹਿਣਾ ਚਾਹੁੰਦੇ ਹਾਂ ਜੀ, ਤੁਸੀਂ ਕੱਲ੍ਹ ਨੂੰ ਨਵੇਂ ਸਾਲ 'ਤੇ ਜ਼ਰੂਰ ਆਓ। ਹੈਪੀ ਨਿਊ ਈਅਰ ਜੀ ਐਡਵਾਂਸ ਤੁਹਾਨੂੰ। ਫਰੰਟ ਜੀ ਆਪਣਾ ਮੰਡੀ ਦੇ ਗੁਰੂ੍ਹਰਸਹਾਏ ਮੰਡੀ, ਜਦੋਂ ਆਪਾਂ ਪੁਲ ਵਾਲੇ ਪਾਸੋਂ ਉਤਰਦੇ ਹਾਂ ਤਾਂ ਸੱਜੇ ਹੱਥ ਆਉਂਦਾ ਜੀ, ਨੀਅਰ ਫਲਾਈਓਵਰ ਆ, ਅਤੇ ਬੈਕ ਜਿਹੜਾ ਗੇਟ ਆ ਜੀ ਪਿਛਲਾ, ਉਹ ਪੰਜਾਬ ਐਂਡ ਸਿੰਧ ਬੈਂਕ ਦੇ ਬਿਲਕੁਲ ਸਾਹਮਣੇ ਆ ਜੀ ਆਪਾਂ।